ਹਾਂਜੀ। ਰਿਦਮ ਰਿਦਮ ਵਧੀਆ ਜੀ, ਵਧੀਆ ਜੀ।
ਰੰਗ ਬਾਣਿਆਂ ਵਾਲੀਏ ਭੋਲੀ ਮਾਂ,
ਮਈਆ ਪੰਜ ਰੰਗ ਬਾਣਿਆਂ ਵਾਲੀਏ ਭੋਲੀ ਮਾਂ,
ਗਲ ਫੁੱਲਾਂ ਵਾਲੇ ਹਾਰ
ਤੇਰੀਆਂ ਜੋਤਾਂ ਤੋਂ ਵਾਰੇ ਵਾਰੇ ਜਾਵਾਂ,
ਗਲ ਨੇ ਫੁੱਲਾਂ
ਵਾਲਿਆ ਤੇਰੀਆਂ ਜੋਤਾਂ ਤੋਂ ਵਾਰੇ ਵਾਰੇ ਜਾਵਾਂ।
ਮਈਆ ਪੰਜ ਰੰਗ ਬਾਣਿਆਂ ਵਾਲੀਏ ਭੋਲੀ ਮਾਂ,
ਮਈਆ ਪੰਜ ਰੰਗ ਬਾਣਿਆਂ ਵਾਲੀਏ ਭੋਲੀ ਮਾਂ,
ਗਲ ਨੇ ਫੁੱਲਾਂ ਵਾਲੇ ਹਾਰ
ਤੇਰੀਆਂ ਜੋਤਾਂ ਤੋਂ ਵਾਰੇ ਵਾਰੇ ਜਾਵਾਂ,
ਨੇ ਫੁੱਲਾਂ ਵਾਲੇ ਹਾਰ ਤੇਰੀਆਂ ਜੋਤਾਂ ਤੋਂ ਵਾਰੇ ਵਾਰੇ ਜਾਵਾਂ।
ਦਾ ਸਨਮਾਨ ਕਰਦੇ ਹੋਏ ਸਤਿਗੁਰੂ ਯੂਥ ਕਲੱਬ ਦੀ ਸਮੂਹ ਮੈਂਬਰ ਕਮੇਟੀ ਤੇ ਇਹਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਯੂਥ ਕਲੱਬ ਤੇਤੀ ਫੁੱਟਾ ਰੋਡ ਮੁੰਡੀਆਂ ਕਲਾਂ, ਜੋ ਵਾਰਡ ਨੰਬਰ ਤੇਈ ਦੇ ਵਿੱਚ ਪੈਂਦਾ, ਅਠਾਰਵਾਂ ਜਾਗਰਣ ਸਤਿਗੁਰੂ ਯੂਥ ਕਲੱਬ ਵੱਲੋਂ ਕਰਾਇਆ ਗਿਆ, ਜੋ ਕਿ ਉਮੀਦ ਹੈ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਅਠਾਰਾਂ ਜਾਗਰਣਾਂ ਵਿੱਚੋਂ ਪੰਦਰਾਂ ਜਾਗਰਣ ਇੱਥੇ ਹਾਜ਼ਰੀਆਂ ਲਵਾਉਂਦੇ ਹੋ ਗਏ ਔਰ ਇੰਨਾ ਪਿਆਰ ਤੇ ਸਤਿਕਾਰ ਕਦੇ ਵੀ ਅੱਜ ਕੌਂਸਲਰ ਬਣ ਕੇ ਵੀ ਉਹੀ ਪਿਆਰ ਸਤਿਕਾਰ ਮਿਲਿਆ, ਪਹਿਲਾਂ ਵੀ ਮੈਨੂੰ ਉਨਾ ਹੀ ਮਿਲਦਾ ਰਿਹਾ। ਔਰ ਵਿਸ਼ਵਾਸ ਦਿਵਾਇਆ ਸਾਰਿਆਂ ਨੇ ਕਿ ਅਸੀਂ ਇਸੇ ਤਰ੍ਹਾਂ ਹੀ ਬੁਲਾਉਂਦੇ ਰਹਿਣਾ ਤੁਹਾਨੂੰ, ਨਾ ਅਸੀਂ ਇਹਨਾਂ ਦਾ ਸਾਥ ਛੱਡਣਾ, ਨਾ ਇਹਨਾਂ ਨੇ ਸਾਡਾ ਸਾਥ ਛੱਡਣਾ, ਕਿਉਂਕਿ ਸਾਡੇ ਸੰਬੰਧ ਗੁਰੂ ਮਹਾਰਾਜ ਅਕਾਲ ਪੁਰਖ ਨੇ ਉੱਪਰੋਂ ਲਿਖ ਕੇ ਭੇਜੇ ਨੇ ਕਿ ਜਿਹੜਾ ਪਿਆਰ ਤੇ ਸਤਿਕਾਰ ਹੈ ਉਹਨਾਂ ਇਨਸਾਨਾਂ ਨੂੰ ਮਿਲਦਾ ਜੋ ਲੋਕਾਂ ਵਿੱਚ ਵਿਚਰਦੇ ਆ, ਲੋਕਾਂ ਦੀ ਸੇਵਾ ਕਰਦੇ ਆ ਚੌਵੀ ਘੰਟੇ। ਇਹ ਸਭ ਕੁਝ ਗੁਰੂ ਮਹਾਰਾਜ ਦੇਣਾ, ਮਹਾਂਮਾਈ ਦੇ ਜਾਗਰਣ ਦੇਣਾ, ਕਿਉਂਕਿ ਇਹ ਮਹੱਲੇ, ਇਹ ਗਲੀਆਂ ਮੇਰੀਆਂ ਆਪਣੀਆਂ ਨੇ। ਮੈਂ ਇਹਨਾਂ ਵਾਸਤੇ ਹਮੇਸ਼ਾ ਹੀ ਆਪਣੀ ਜਾਨ ਕੁਰਬਾਨ ਤੱਕ ਕਰਨ ਤੱਕ ਜਾਂਦਾ, ਕਿਉਂਕਿ ਲੋਕਾਂ ਦੇ ਕੰਮ ਨੇ ਜਿਹੜੇ ਬੜੀ ਮਿਹਨਤ ਮੁਸ਼ੱਕਤ ਨਾਲ ਕਰਾਉਂਦੇ ਆ। ਕਾਰਪੋਰੇਸ਼ਨ 'ਚ ਅੱਜ ਕੰਮ ਹੋ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਹੋ ਰਹੇ ਨੇ। ਕਿਤੇ ਪੈਚ ਵਰਕ ਲੱਗ ਰਿਹਾ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਸੀਵਰੇਜ ਪੈ ਰਿਹਾ, ਕਿਤੇ ਵਾਟਰ ਸਪਲਾਈ ਪੈ ਰਹੀ ਆ। ਲੇਕਿਨ ਵਿਰੋਧੀ ਧਿਰ ਦਾ ਕੰਮ ਜਿਹੜਾ ਹੈਗਾ, ਜਿਹੜੀ ਸਰਕਾਰ ਦੇ ਨੁਮਾਇੰਦਿਆਂ ਦੇ ਲੋਕਲ ਪਰਸਨ ਰੱਖੇ ਹੋਏ ਨੇ ਅੱਗੇ, ਉਹ ਅੜਿੱਕਾ ਡਾਹ ਰਹੇ ਨੇ ਮੇਰੇ ਕੰਮਾਂ ਦੇ ਵਿੱਚ। ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਇਹਨਾਂ ਕੰਮਾਂ ਤੋਂ ਬਾਜ਼ ਆ ਜਾਣ ਜਿਹੜੇ ਮੇਰੇ ਕੰਮਾਂ ਦੇ ਵਿੱਚ ਅੜਿੱਕਾ ਲਾਉਂਦੇ ਨੇ। ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਕਿ ਕੰਮ ਆਪਾਂ ਕਰਾਉਣੇ ਆ, ਤੁਸੀਂ ਵੀ ਕਰਾਉਣੇ ਆ, ਅਸੀਂ ਵੀ ਕਰਾਉਣੇ ਆ। ਇਹ ਕੰਮਾਂ ਵਾਸਤੇ ਆਪਾਂ ਬਣੇ ਆ, ਕਿਸੇ ਦੇ ਕੰਮਾਂ ਵਿੱਚ ਅੜਿੱਕੇ ਨਾ ਲਾਓ। ਤੁਸੀਂ ਆਪਣੇ ਕੰਮ ਕਰੋ, ਮੈਂ ਆਪਣੀ ਸਪੀਡ ਨਾਲ ਕੰਮ ਕਰਾਂ ਤੇ ਆਪਾਂ ਲੋਕਾਂ ਦਾ ਭਲਾ ਕਰੀਏ, ਸਮਾਜ ਦੇ ਭਲੇ ਲਈ ਵਾਸਤੇ ਆਪਾਂ ਬਣੇ ਆ। ਸੋ ਮੈਂ ਮੁਹੱਲਾ ਨਿਵਾਸੀਆਂ ਦਾ, ਖਾਸ ਕਰ ਮੇਰੇ ਪ੍ਰੈਸ ਰਿਪੋਰਟਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਅਰਸ਼ਦੀਪ ਸਿੰਘ ਮਹਿਦੂਦਾ ਜੀ ਦਾ, ਜਿਨ੍ਹਾਂ ਨੇ ਇਸ ਜਾਗਰਣ 'ਚ ਜਾ ਕੇ ਕਵਰਿੰਗ ਕੀਤੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾ ਧੰਨਵਾਦ ਕਰਦਾ ਗੁਰਮੀਤ ਸਿੰਘ ਮੁੰਡੀਆਂ ਜੀ ਦਾ, ਜਿਹੜੇ ਸਾਡੇ ਜਾਗਰਣ ਵਿੱਚ ਪਹੁੰਚੇ ਨੇ। ਤੇ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੂੰਗਾ ਵੀ ਕੋਈ ਜਿਵੇਂ ਅਠਾਰਾਂ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਅੱਗੇ ਵੀ ਅਸੀਂ ਜਿਵੇਂ ਮਤਲਬ ਜੋ ਸਾਡਾ ਹੁੰਦਾ ਰਹੇ ਤੇ ਅਸੀਂ ਇਹਨਾਂ ਨੂੰ ਬੁਲਾਉਂਦੇ ਰਵਾਂਗੇ ਤੇ ਸਾਡੇ ਨਾਲ ਜੁੜੇ ਰਹਿਣ। ਮੈਂ ਇੰਨੀ ਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ। ਜੈ ਮਾਤਾ ਦੀ।